ਬੰ- ਬੰਦਾ ਬਣ ਕੇ ਨਾ ਬਾਲ ਬਹਾ ਲੈ, ਬੰਦੀ ਬਣ ਕੇ ਮਤਲਬ ਸੋਹਣਾ ਬਣ ਜਾ ਪੁੱਤ। ਮੈਂ ਥੱਪੜ ਮਾਰਨਾ ਇੱਕ, ਮੈਂ ਡੇਜੀ ਹੁਣ ਤੇਰੀ ਅੱਖ 'ਚ ਵੱਜਣਾ ਹੀ ਕੰਘਾ। ਸ਼ਾਬਾਸ਼, ਸਿਰ ਬਾਓ, ਸਿਰ ਬਾਓ ਪੁੱਤ, ਨੌਣੇ ਬਣੋ, ਸ਼ਾਬਾਸ਼, ਗੁੱਡ ਗਰਲ ਸਾਡੀ। ਬੱਚਾ ਬਹੁਤ ਸਿਆਣਾ, ਬਹੁਤ ਸਿ- ਮੈਂ ਦੇਖ ਕੇ ਮੈਂ ਕੁੱਟਾਂ। ਸਿਆਣਾ ਬਣ ਕੇ, ਸ਼ਾਬਾਸ਼। ਲੈ ਕਿੰਨਾ ਸੋਹਣਾ ਬਾਲ ਪਾਉਂਦਾ ਏ, ਪਿਆਰਾ ਬੱਚਾ। ਬੱਚਾ ਖਤਰਨਾਕ ਦੇਖਦਾ ਹੈ। ਬੱਚਾ ਹੁਣ ਭੱਜੂਗਾ ਮੈਨੂੰ ਲੱਗਦਾ। ਤਾਂ ਮੂੰਹ ਕਰ ਪਹਿਲਾਂ ਥੋੜਾ ਜਿਹਾ ਹੋਰ ਤਾਂ, ਸ਼ਾਬਾਸ਼, ਬਸ ਕਰ ਲੈ ਥੱਲੇ ਹੁਣ। ਦੂਜੇ ਮੈਂ ਮੈਂ ਥੱਪੜ ਮਾਰੂੰਗੀ। ਭਲੀ ਚੰਗੀ ਗੱਲ ਸੁਣਦੀ ਤੂੰ, ਖੁੜ ਜਾ। ਐ ਨਹੀਂ ਕਰਨਾ ਪੁੱਤ। ਮੈਂ ਮੈਂ ਜੇ ਮੈਂ ਫੇਰ ਬਾਉਣਾ ਵੀ ਨਹੀਂ ਹੈਗਾ, ਦੇਖ ਲੈ ਫੇਰ ਗੰਦੀ ਹੋ ਰਿਹਾ। ਇੱਕ ਤਾਂ ਤੂੰ ਨਾ ਡੇਢ ਮੀਟਰ ਦੀ ਲੰਬੀ ਆ, ਥੱਕ ਜਾਂਦਾ ਬੰਦਾ ਤੈਨੂੰ ਬਾਉਂਦਾ ਬਾਉਂਦਾ। Daisy, ਕਾਬੂ ਤੂੰ ਹੁਣ ਆਈ ਆ ਮੇਰੇ। ਮੇਰਾ ਬੱਚਾ ਨਹਾਉਣਾ ਬੱਚਾ ਮੇਰਾ। ਚੱਲ ਤਾਂ ਮੂੰਹ ਕਰ, ਉੱਪਰ ਚੱਕ ਥੋੜਾ ਜਿਹਾ, ਉੱਪਰ ਕਿਹਾ, ਥੱਲੇ ਨਹੀਂ ਕਿਹਾ। ਉੱਪਰ ਚੱਕ ਮੂੰਹ, ਉੱਪਰ ਚੱਕ, ਤਾਂ ਚੱਕ, ਤਾਂ ਚੱਕ, ਸ਼ਾਬਾਸ਼। ਹਾਂ, ਆ ਜਾ ਨਲਾਵਾਂ ਹੁਣ, ਆ ਜਾ। ਗੁਲ ਜਾ ਨਿਕਲ ਗਈ, ਆ ਜਾ ਨਹਾਈਏ। ਆ ਜਾ ਪੁੱਤ, ਆ ਜਾ ਨਲਾ ਦਾਂ। ਲੈ ਆ ਜਾ ਨਲਾ ਦਾਂ, ਆ ਜਾ, ਆ ਜਾ। ਓ ਤੇਰੇ ਨਹਾਉਣਾ ਤੇ ਪੈਣਾ ਹੀ ਆ, ਤੂੰ ਜੋ ਮਰਜ਼ੀ ਕਰ। ਆ ਜਾ, ਦੇਖ ਦੇਖ, ਆ ਜਾ, ਆ ਜਾ, ਆ ਜਾ ਨਲਾਵਾਂ, ਆ ਜਾ। ਨਹਾਉਣਾ ਤੇ ਪੈਣਾ ਹੀ ਏਦਾਂ ਸਰਜੂ, ਨਹਾਉਣਾ ਤੇ ਪੈਣਾ ਹੀ। ਮੈਂ ਤੈਨੂੰ ਫੜ ਤਾਂ ਸਕਦੀ ਆ, ਭੁੱਲ ਜਾ ਤੂੰ, ਫੜ ਤਾਂ ਲੈਣਾ ਹੀ ਆ ਮੈਂ। ਕੀ ਬਹੂੰ, ਆ ਜਾ ਨਹਾ ਲਾ। ਬਹੂੰ ਬਹੂੰ ਕੁਛ ਨਹੀਂ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚਾਮਲ ਆ ਜਾ। ਦੇਖ ਲੈ, ਫੜਨ ਨਹੀਂ ਦਿੰਦੀ। ਚੱਲ ਦੇਖ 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 ਦੇਖ, ਲੜਾਈ ਲੜਾਈ, ਖੜ ਜਾ। ਨਹਾ ਲਾ, ਨਹਾ ਲਾ, ਨਹਾ ਲਾ, ਨਹਾ ਲਾ, ਦੀਵਾਲੀ ਹੈ, ਨਹਾ ਲਾ। ਆ ਜਾ, ਆ ਜਾ ਪੁੱਤ, ਆ ਜਾ, ਆ ਜਾ। ਓਏ ਨਹਾ ਲਾ, ਮੈਨੂੰ ਥਕਾ ਨਾ ਤੂੰ। Daisy ਨਹਾ ਲਾ, ਫੜ ਤੇ ਤੈਨੂੰ ਮੈਂ ਲੈਣਾ, ਜਿੰਨਾ ਮਰਜ਼ੀ ਚਾਵਲ ਲਾ ਤੂੰ। ਆ ਜਾ। ਸ਼ਰਾਰਤੀ, ਨਹਾਉਣਾ ਨਹੀਂ? ਆ ਜਾ ਨਲਾਵਾਂ, ਐਵੇਂ ਸਰਜੂ ਤੇਰਾ ਭੱਜ ਕੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ। ਉਹ ਜੋ ਮੇਰੇ ਸੋ ਪੁੱਤ, ਅੱਛਾ ਅੱਛਾ, ਨਹਾਈਏ, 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 ਨਹਾਈਏ। ਡਰਾਮੇ ਨਾ ਕਰ, ਆ ਜਾ, ਆ ਜਾ, ਆ ਜਾ ਪੁੱਤ, ਨਲਾਵਾਂ। ਅੱਛਾ ਅੱਛਾ, ਨਹਾ ਲਾ।